ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰਿਆ ਆਉਂਦਾ ਇਹ ਨੌਜਵਾਨ ਅਤੇ ਜਨਾਨੀ ਦੇ ਕਾਰਨਾਮੇ ਸੁਣ ਕੇ ਤੁਹਾਨੂੰ ਜ਼ੋਰਦਾਰ ਝਟਕਾ ਲੱਗ ਸਕਦਾ ਹੈ। ਇਸ ਖਬਰ ਨੂੰ ਸੁਣਨ ਸਮੇਂ ਕਿਸੇ ਮੇਜ਼ ਜਾਂ ਕੁਰਸੀ ਤੇ ਬੈਠ ਜਾਇਓ। ਇਸ ਹਰਪ੍ਰੀਤ ਸਿੰਘ ਨਾਂ ਦੇ ਮੁੰਡੇ ਨੇ ਆਪਣੇ ਸਕੇ ਮਾਮੇ ਦੀ ਕੁੜੀ ਨੂੰ, ਯਾਨੀ ਕਿ ਆਪਣੀ ਭੈਣ ਨੂੰ ਵੀ ਨਹੀਂ ਬਖਸ਼ਿਆ। ਇਸ ਦਰਿੰਦੇ ਨੇ ਆਪਣੀ ਹੀ ਭੈਣ ਦੇ ਨਾਲ ਦੁਸ਼ਕਰਮ ਕਰ ਦਿੱਤਾ ਤੇ ਜਦੋਂ ਉਹ 15 ਸਾਲਾਂ ਦੀ ਕੁੜੀ ਗਰਭਵਤੀ ਹੋ ਗਈ ਤੇ ਫਿਰ ਉਸ ਨੂੰ ਆ ਜਨਾਨੀ ਊਸ਼ਾ ਨਾਂ ਦੀ ਨਰਸ ਕੋਲ ਲੈ ਕੇ ਪਹੁੰਚਿਆ। ਅੱਗਿਓਂ ਨਰਸ ਊਸ਼ਾ ਨੇ ਜੋ ਚੰਦ ਚਾੜਿਆ, ਉਹ ਸੁਣ ਕੇ ਤੁਸੀਂ ਗੁੱਸੇ ਨਾਲ ਲਾਲੋ ਲਾਲ ਹੋ ਜਾਵੋਗੇ। ਮਾਮਲਾ ਜ਼ਿਲ੍ਹਾ jalandhar ਦੇ ਹਲਕਾ ਨਕੋਦਰ ਦਾ ਹੈ।
ਹਾਂਜੀ ਸਰ, ਜਿਹੜਾ ਇੱਕ ਰੇਪ ਕੇਸ ਹੋਇਆ ਆ, ਉਹਦੇ ਬਾਰੇ ਹੁਣ ਤੱਕ ਕੀ ਅਪਡੇਟਸ ਹੈ ਜੀ?
ਉਹਦੇ ਬਾਰੇ ਸਾਨੂੰ ਇੱਕ ਛਾਬੜਾ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ। ਉਹਦੇ ਵਿੱਚ ਉਹਨਾਂ ਨੇ ਇੰਟੀਮੇਟ ਕੀਤਾ ਸੀਗਾ ਕੋਈ ਕਰੀਬ 16, 15 16 ਸਾਲ ਦੀ ਲੜਕੀ ਦਾ ਜਿਹੜਾ ਡਿਲੀਵਰੀ ਹੋਈ ਆ। ਉਹਦੇ ਸਬੰਧ 'ਚ ਅਸੀਂ ਤੁਰੰਤ FIR ਦਰਜ ਕਰਕੇ 376, 315, 316, 6 ਪੋਸਕੋ ਐਕਟ ਦੇ ਵਿੱਚ ਰਜਿਸਟਰ ਕਰਕੇ ਤੇ ਉਹਦੇ ਵਿੱਚ ਜਿਹੜਾ ਆ ਅਸੀਂ ਇਹ ਦੋਸ਼ੀ ਗ੍ਰਿਫਤਾਰ ਕੀਤੇ ਨੇ।
ਤੇ ਸਰ, ਕੀ ਮਾਮਲਾ ਕੀ ਸੀ ਇਹ?
ਇਹ ਮਾਮਲਾ ਇਹ ਇਹਨਾਂ ਦਾ ਆਪਸ ਦੇ ਵਿੱਚ ਭੂਆ ਮਾਮੇ ਦਾ ਰਿਸ਼ਤਾ ਸੀਗਾ ਜਿਹੜੀ ਸੀਗੀ। ਉਹਦੇ ਵਿੱਚ ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਆਪਣੇ ਇੱਥੇ ਸੰਗੋਵਾਲ JVC ਸਿੱਖਣ ਦੇ ਆਇਆ ਸੀਗਾ। ਉਹਨਾਂ ਵਿੱਚ ਇਹਨਾਂ ਦੇ ਆਪਸ ਦੇ ਵਿੱਚ ਕੋਈ ਨਜਾਇਜ਼ ਰਿਲੇਸ਼ਨ ਬਣ ਗਏ ਤੇ ਉਹਦੇ ਕਰਕੇ ਫਿਰ ਜਿਹੜੀ ਉਹ ਲੜਕੀ ਪ੍ਰੈਗਨੈਂਟ ਹੋ ਗਈ ਸੀ। ਜਦੋਂ ਇੰਟੀਮੇਸ਼ਨ ਮਿਲੀ ਹੈ ਇਹਨਾਂ ਤਹਿਤ ਹੀ FIR ਦਰਜ ਕਰਤੀ ਜੀ।
ਤੇ ਸਰ, ਕਿੰਨੇ ਦੋਸ਼ੀ ਹੈ ਇਹਦੇ 'ਚ?
ਇਹਨਾਂ ਦੇ ਵਿੱਚ ਹਾਲੇ ਤਫਤੀਸ਼ ਦੇ ਵਿੱਚ ਦੋ ਦੋਸ਼ੀ ਨੇ। ਇੱਕ ਜਿਹੜਾ ਮੇਨ ਦੋਸ਼ੀ ਆ ਹਰਪ੍ਰੀਤ ਸਿੰਘ, ਇੱਕ ਨਾਲ ਊਸ਼ਾ ਰਾਣੀ ਆ, ਜਿਨ੍ਹਾਂ ਨੂੰ ਇਹਦੇ ਮੁਕੱਦਮੇ 'ਚ ਗ੍ਰਿਫਤਾਰੀ ਪਾਈ ਹੈ।
ਤੇ ਸਰ, ਇਹ ਆਰੋਪੀ ਕਿੱਥੇ ਦੇ ਰਹਿਣ ਵਾਲੇ ਆ?
ਇੱਕ ਆਰੋਪੀ ਸੰਗੋਵਾਲ ਦਾ PS Bilga, ਇੱਕ ਆਪਣੇ ਇੱਥੇ ਨਕੋਦਰ ਦੇ ਨੇ ਊਸ਼ਾ ਰਾਣੀ।
ਇਹ ਸਰ ਊਸ਼ਾ ਰਾਣੀ ਦੇ ਕੋਲ ਇਹ ਪਤਾ ਲੱਗਾ ਜੀ, ਜਿਹੜੀ ਊਸ਼ਾ ਰਾਣੀ ਹੈ ਇਹਦੇ ਕੋਲ ਅਬੋਰਸ਼ਨ ਕਰਾਉਣਾ ਆਇਆ ਸੀ ਜਾਂ ਡਿਲੀਵਰੀ ਕਰਾਉਣਾ ਆਇਆ ਸੀ?
ਇਹ ਹੁਣ ਤਫਤੀਸ਼ ਦੇ ਵਿੱਚ ਇਹਦੇ ਕੋਲ ਹੁਣ ਇਹਦੀ ਪੁੱਛਗਿੱਛ ਕਰਾਂਗੇ ਵੀ ਕੀ ਇਹ ਕੰਮ ਕਰਦੀ ਹੈ ਪਹਿਲਾਂ ਤੋਂ ਵੀ
ਜੀ,
ਤੇ ਜਾਂ ਇਹਦੇ ਕੋਲ ਕੋਈ ਲਾਇਸੈਂਸ ਆ ਜਾਂ ਕੁਝ ਵੀ ਹੈ ਜੇ ਕਲੀਨਿਕ ਚਲਾ ਰਹੀ ਹੈ। ਤੇ
ਤੇ ਸਰ, ਇਹ 'ਚ ਅਰੈਸਟ ਕਿੰਨੀਆਂ ਪੈ ਚੁੱਕੀਆਂ?
ਅਰੈਸਟ ਇਹਦੇ ਵਿੱਚ ਦੋ ਪਾਤੀਆਂ ਜੀ, ਇੱਕ ਮੇਨ ਹਰਪ੍ਰੀਤ ਸਿੰਘ ਤੇ ਊਸ਼ਾ ਰਾਣੀ ਜੀ।
ਦੋਨੇ ਗ੍ਰਿਫਤਾਰ ਹੋ ਗਏ?
ਦੋਨੇ ਗ੍ਰਿਫਤਾਰ ਨੇ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਅਗਲੀ ਤਫਤੀਸ਼ ਅਮਲ 'ਚ ਲਿਆ ਰਹੇ ਆ। ਇਹ ਜੋ ਵੀ ਇਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਤਹਿਤ ਜਿਹੜੀ ਬਣਦੀ ਕਾਨੂੰਨ ਕਾਰਵਾਈ ਕਰਾਂਗੇ। ਉਹਦੇ ਬਾਰੇ ਸਾਨੂੰ ਇੱਕ ਛਾਬੜਾ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ। ਉਹਦੇ ਵਿੱਚ ਉਹਨਾਂ ਨੇ ਇੰਟੀਮੇਟ ਕੀਤਾ ਸੀਗਾ ਕੋਈ ਕਰੀਬ 16, 15 16 ਸਾਲ ਦੀ ਲੜਕੀ ਦਾ ਜਿਹੜਾ ਡਿਲੀਵਰੀ ਹੋਈ ਆ। ਉਹਦੇ ਸਬੰਧ 'ਚ ਅਸੀਂ ਤੁਰੰਤ FIR ਦਰਜ ਕਰਕੇ 376, 315, 316, 6 ਪੋਸਕੋ ਐਕਟ ਦੇ ਵਿੱਚ ਰਜਿਸਟਰ ਕਰਕੇ ਤੇ ਉਹਦੇ ਵਿੱਚ ਜਿਹੜਾ ਆ ਅਸੀਂ ਇਹ ਦੋਸ਼ੀ ਗ੍ਰਿਫਤਾਰ ਕੀਤੇ ਨੇ।
ਤੇ ਸਰ, ਕੀ ਮਾਮਲਾ ਕੀ ਸੀ ਇਹ?
ਇਹ ਮਾਮਲਾ ਇਹ ਇਹਨਾਂ ਦਾ ਆਪਸ ਦੇ ਵਿੱਚ ਭੂਆ ਮਾਮੇ ਦਾ ਰਿਸ਼ਤਾ ਸੀਗਾ ਜਿਹੜੀ ਸੀਗੀ। ਉਹਦੇ ਵਿੱਚ ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਆਪਣੇ ਇੱਥੇ ਸੰਗੋਵਾਲ JVC ਸਿੱਖਣ ਦੇ ਆਇਆ ਸੀਗਾ। ਉਹਨਾਂ ਵਿੱਚ ਇਹਨਾਂ ਦੇ ਆਪਸ ਦੇ ਵਿੱਚ ਕੋਈ ਨਜਾਇਜ਼ ਰਿਲੇਸ਼ਨ ਬਣ ਗਏ ਤੇ ਉਹਦੇ ਕਰਕੇ ਫਿਰ ਜਿਹੜੀ ਉਹ ਲੜਕੀ ਪ੍ਰੈਗਨੈਂਟ ਹੋ ਗਈ ਸੀ। ਜਦੋਂ ਇੰਟੀਮੇਸ਼ਨ ਮਿਲੀ ਹੈ, ਇਹਦੇ ਤਹਿਤ ਹੀ FIR ਦਰਜ ਕਰਤੀ ਜੀ।
ਤੇ ਸਰ, ਕਿੰਨੇ ਦੋਸ਼ੀ ਹੈ ਇਹਦੇ 'ਚ?
ਇਹਨਾਂ ਦੇ ਵਿੱਚ ਹਾਲੇ ਤਫਤੀਸ਼ ਦੇ ਵਿੱਚ ਦੋ ਦੋਸ਼ੀ ਨੇ, ਇੱਕ ਜਿਹੜਾ ਮੇਨ ਦੋਸ਼ੀ ਆ ਹਰਪ੍ਰੀਤ ਸਿੰਘ, ਇੱਕ ਨਾਲ ਊਸ਼ਾ ਰਾਣੀ ਆ, ਜਿਨ੍ਹਾਂ ਨੂੰ ਇਹਦੇ ਮੁਕੱਦਮੇ 'ਚ ਗ੍ਰਿਫਤਾਰੀ ਪਾਈ ਹੈ।
ਤੇ ਸਰ, ਇਹ ਆਰੋਪੀ ਕਿੱਥੇ ਦੇ ਰਹਿਣ ਵਾਲੇ ਆ?
ਇੱਕ ਆਰੋਪੀ ਸੰਗੋਵਾਲ ਦਾ PS Bilga, ਇੱਕ ਆਪਣੇ ਇੱਥੇ ਨਕੋਦਰ ਦੇ ਨੇ ਊਸ਼ਾ ਰਾਣੀ।
ਇਹ ਸਰ, ਊਸ਼ਾ ਰਾਣੀ ਦੇ ਕੋਲ ਇਹ ਪਤਾ ਲੱਗਿਆ ਜੀ, ਜਿਹੜੀ ਊਸ਼ਾ ਰਾਣੀ ਹੈ, ਇਹਦੇ ਕੋਲ ਅਬੋਰਸ਼ਨ ਕਰਾਉਣ ਆਏ ਸੀ ਜਾਂ ਡਿਲੀਵਰੀ ਕਰਾਉਣ ਆਏ ਸੀ?
ਇਹ ਹੁਣ ਤਫਤੀਸ਼ ਦੇ ਵਿੱਚ ਇਹਦੇ ਕੋਲ ਹੁਣ ਇਹਦੀ ਪੁੱਛਗਿੱਛ ਕਰਾਂਗੇ ਵੀ ਕੀ ਇਹ ਕੰਮ ਕਰਦੀ ਹੈ ਪਹਿਲਾਂ ਤੋਂ ਵੀ
ਜੀ।
ਤੇ ਜਾਂ ਇਹਦੇ ਕੋਲ ਕੋਈ ਲਾਇਸੈਂਸ ਆ ਜਾਂ ਕੁਝ ਵੀ ਹੈ ਜੇ ਕਲੀਨਿਕ ਚਲਾ ਰਹੀ ਹੈ। ਤੇ
ਤੇ ਸਰ, ਇਹ 'ਚ ਅਰੈਸਟ ਕਿੰਨੀਆਂ ਪੈ ਚੁੱਕੀਆਂ?
ਅਰੈਸਟ ਇਹਦੇ ਵਿੱਚ ਦੋ ਪਾਤੀਆਂ ਜੀ, ਇੱਕ ਮੇਨ ਹਰਪ੍ਰੀਤ ਸਿੰਘ ਤੇ ਊਸ਼ਾ ਰਾਣੀ ਜੀ।
ਦੋਨੇ ਦੋਨੇ ਗ੍ਰਿਫਤਾਰ ਹੋ ਗਏ?
ਦੋਨੇ ਗ੍ਰਿਫਤਾਰ ਨੇ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਅਗਲੀ ਤਫਤੀਸ਼ ਅਮਲ 'ਚ ਲਿਆ ਰਹੇ ਆ, ਇਹ ਜੋ ਵੀ ਇਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਤਹਿਤ ਜਿਹੜੀ ਬਣਦੀ ਕਾਨੂੰਨ ਕਰਾਂਗੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਦੋਵਾਂ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।